ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਕਢਾਈ ਵਾਲੇ ਸੂਟ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸ਼ੋਅ ਕਰਾਂਗੇ ਕਢਾਈ ਵਾਲੇ ਸੂਟ। ਸਾਰੇ ਨਵੇਂ ਫੈਬਰਿਕ ਆਏ ਹੈ ਜੀ, ਨਵੇਂ ਫੈਬਰਿਕ ਦੇ ਉੱਤੇ ਵਰਕ ਆਇਆ ਹੈ ਜੀ ਤੇ ਕਾਫੀ ਡਿਜ਼ਾਈਨਿੰਗ ਆਈ ਹੈ ਜੀ ਕਢਾਈ ਦੇ ਵਿੱਚ ਜੀ। ਹਾਂਜੀ, ਸਟਾਰਟ ਕਰਦੇ ਹਾਂ ਜੀ, ਕਢਾਈ ਵਾਲੇ ਸੂਟ ਦਿਖਾਣਾ ਜੀ। ਹਾਂਜੀ, ਆ ਤੁਸੀਂ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਵਰਕ ਆਇਆ ਜੀ ਇਹ। ਹਾਂਜੀ, ਇਸ ਦੇ ਵਿੱਚ ਚਾਰ ਕਲਰ ਹੈ ਜੀ। ਹਾਂਜੀ, ਇਹ ਪਹਿਲਾ ਡਿਜ਼ਾਈਨ ਸੀ ਜੀ ਕਢਾਈ ਦੇ ਵਿੱਚ ਜੀ। ਇੱਕ ਆਪਣੇ ਕੋਲ ਜੀ ਬਹੁਤ ਹੀ ਵਧੀਆ ਇੰਗਲਿਸ਼ ਕਲਰ ਦੇ ਵਿੱਚ ਚਾਰਟ ਆਇਆ ਜੀ ਵਰਕ ਦੇ ਵਿੱਚ। ਤੁਸੀਂ ਇਹ ਚੈੱਕ ਕਰ ਸਕਦੇ ਹੋ ਜੀ, ਸੂਟ ਬਹੁਤ ਸੋਹਣੇ ਆ ਸਾਰੇ ਜੀ। ਇਹਨਾਂ ਦਾ ਤੁਸੀਂ ਰੇਟ ਪੁੱਛਣਾ ਜੀ, ਸਾਨੂੰ ਡੀਐਮ ਕਰ ਸਕਦੇ ਹੋ ਜੀ ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ ਤੇ ਜੀ। ਹਾਂਜੀ, ਤੁਸੀਂ ਡਿਜ਼ਾਈਨਿੰਗ ਚੈੱਕ ਕਰਨੀ ਹੈ ਜੀ ਸਾਰੇ ਸੂਟਸ ਦੀ, ਬਹੁਤ ਹੀ ਵਧੀਆ ਡਿਜ਼ਾਈਨਿੰਗ ਹੈ ਸਾਰੀ। ਹੈਂਡ ਵਰਕ ਦੇ ਵਿੱਚ ਸਾਰਾ ਮਾਲ ਹੈ ਜੀ। ਤੇ ਕੋਈ ਮੈਰਿਜ ਲਈ ਸੂਟ ਖਰੀਦਣਾ ਚਾਹੁੰਦਾ ਹੈ ਜੀ, ਨਿਊ ਸਟਾਕ ਆ ਚੁੱਕਿਆ ਹੈ ਜੀ, ਤੇ ਤੁਸੀਂ ਸ਼ੋਪ ਤੇ ਵਿਜ਼ਿਟ ਕਰਕੇ ਆਪਣੀ ਮੈਰਿਜ ਦਾ ਵੀ ਕੱਪੜਾ ਖਰੀਦ ਸਕਦੇ ਹੋ ਜੀ। ਡਿਜ਼ਾਈਨਿੰਗ ਸਾਰੀ ਬਿਲਕੁਲ ਨਵੀਂ ਹੈ ਜੀ, ਨਵੇਂ ਰੰਗਾਂ ਦੇ ਵਿੱਚ ਹੈ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ ਜੀ ਸਾਰਾ ਮਾਲ। ਤੁਹਾਨੂੰ ਹਰੇਕ ਡਿਜ਼ਾਈਨ ਦਾ ਆਪਾਂ ਇੱਕ ਇੱਕ ਰੰਗ ਦਿਖਾ ਰਹੇ। ਹਾਂਜੀ ਜੀ, ਹੁਣ ਅਸੀਂ ਤੁਹਾਨੂੰ ਇੱਕ ਬੁੱਢੀ ਦੇ ਬਜ਼ੁਰਗਾਂ ਦੇ ਲਈ ਬਹੁਤ ਹੀ ਵਧੀਆ ਸੂਟ ਆਇਆ ਜੀ। ਤੁਸੀਂ ਇਹ ਚੈੱਕ ਕਰ ਸਕਦੇ ਹੋ, ਸਿਲਕ ਦੇ ਵਿੱਚ ਹੈ ਜੀ, ਨੀਚੇ ਘੇਰੇ ਦਾ ਕੰਮ ਕੀਤਾ ਹੋਇਆ ਜੀ। ਹਾਂਜੀ, ਆਹ ਚੈੱਕ ਕਰ ਸਕਦੇ ਹੋ। ਇਸ ਦੇ ਵਿੱਚ ਵੀ ਚਾਰ ਕਲਰ ਹੈ ਜੀ ਆਪਣੇ ਕੋਲ। ਹਾਂਜੀ, ਆਹ ਚੈੱਕ ਕਰ ਸਕਦੇ ਹੋ ਜੀ। ਤੇ ਇਹਨਾਂ ਕੋਈ ਵੀ ਸੂਟ ਦਾ ਤੁਸੀਂ ਰੇਟ ਕਨਫਰਮ ਕਰਨਾ ਹੈ ਜੀ, ਸਾਨੂੰ ਡੀਐਮ ਕਰ ਸਕਦੇ ਹੋ ਜੀ ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ ਤੇ ਜੀ। ਹਾਂਜੀ, ਜੋ ਇਹ ਫੈਬਰਿਕ ਹੁਣ ਲੜਕਾ ਦਿਖਾ ਰਿਹਾ ਜੀ, ਇਹ ਹੈਗਾ ਜੀ ਔਰਗੈਂਜਾ ਦੇ ਉੱਤੇ ਹੈ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸਾਰੇ ਸੂਟਾਂ ਦੇ ਰੇਟ ਰਹਿਣਗੇ ਜੀ। ਹਾਂਜੀ, ਅੱਗੇ ਚਲੋ। ਤੁਹਾਨੂੰ ਅਸੀਂ ਸਾਰੇ ਫੈਬਰਿਕ ਦਾ ਕੱਪੜਾ ਦੱਸੀ ਚੱਲਾਂਗੇ ਜੀ ਹੁਣ, ਜੋ ਜੋ ਵੀ ਅਸੀਂ ਡਿਜ਼ਾਈਨ ਤੁਹਾਨੂੰ ਸ਼ੋਅ ਕਰਾਂਗੇ ਜੀ। ਜੋ ਲਾਸਟ ਡਿਜ਼ਾਈਨ ਸੀ ਔਰਗੈਂਜਾ ਤੇ ਸੀ, ਇਹ ਡਿਜ਼ਾਈਨ ਵੀ ਔਰਗੈਂਜਾ ਦੇ ਉੱਤੇ ਹੈ ਜੀ। ਚਾਰ ਰੰਗਾਂ ਦੇ ਵਿੱਚ ਮਾਲ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਹਾਂਜੀ ਜੀ, ਆਹ ਫੈਬਰਿਕ ਵੀ ਔਰਗੈਂਜਾ ਦੇ ਉੱਤੇ ਹੈ ਜੀ, ਤੇ ਤੁਸੀਂ ਚਾਰੇ ਕਲਰ ਤੇ ਚੈੱਕ ਕਰ ਸਕਦੇ ਹੋ ਜੀ। ਚਾਰੇ ਕਲਰ ਬਹੁਤ ਸੋਹਣੇ ਹੈ ਜੀ। ਪ੍ਰੋਪਰ ਤੁਸੀਂ ਪਿਕ ਲੈਣਾ ਚਾਹੁੰਦੇ ਹੋ ਜੀ ਇਹਨਾਂ ਸੂਟਸ ਦੀ, ਸਾਨੂੰ ਡੀਐਮ ਕਰਕੇ ਮੰਗਵਾ ਸਕਦੇ ਹੋ ਜੀ। ਹਾਂਜੀ, ਆਹ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਸ ਦੇ ਅੱਠ ਰੰਗ ਆਏ ਜੀ ਆਪਣੇ ਕੋਲ ਜੀ। ਬਹੁਤ ਹੀ ਸਫਾਈ ਦੇ ਵਿੱਚ ਕੰਮ ਹੈ ਜੀ। ਤੁਸੀਂ ਰੰਗ ਚੈੱਕ ਕਰੋ ਪਹਿਲਾਂ ਜੀ। ਹਾਂਜੀ, ਹੁਣ ਤੁਸੀਂ ਸਿੰਗਲ ਸਿੰਗਲ ਕਰਕੇ ਕਲਰ ਦੇਖੋ ਜੀ। ਹਾਂਜੀ, ਤੇ ਜੋ ਸਾਨੂੰ ਪਹਿਲੀ ਵਾਰ ਦੇਖ ਰਹੇ ਜੀ, ਅਸੀਂ ਮਾਨਸਾ ਤੋਂ ਬਿਲੋਂਗ ਕਰਦੇ ਹਾਂ ਜੀ। ਸਾਡੀ ਸ਼ੋਪ ਮਾਨਸਾ ਦੇ ਵਿੱਚ ਸਥਿਤ ਹੈ ਜੀ ਤੇ ਅੰਗਰੇਜ਼ ਮਿੱਤਲ ਵਾਲੀ ਗਲੀ ਦੇ ਵਿੱਚ ਸਾਡੀ ਦੁਕਾਨ ਹੈ ਜੀ। ਬੱਸ ਸਟੈਂਡ ਤੋਂ ਪੰਜ ਮਿੰਟ ਦਾ ਰਸਤਾ ਜੀ ਅੰਗਰੇਜ਼ ਮਿੱਤਲ ਵਾਲੀ ਗਲੀ ਦਾ ਜੀ। ਤੇ ਤੁਸੀਂ ਕੰਟੈਕਟ ਕਰਕੇ ਵੀ ਸ਼ੋਪ ਤੇ ਵਿਜ਼ਿਟ ਕਰ ਸਕਦੇ ਹੋ ਤੇ ਕਿਸੇ ਤੋਂ ਪੁੱਛ ਕੇ ਵੀ ਸ਼ੋਪ ਤੇ ਵਿਜ਼ਿਟ ਕਰ ਸਕਦੇ ਹੋ ਜੀ। KAKA CLOTH House ਦੁਕਾਨ ਦਾ ਨਾਮ ਹੈ ਜੀ। ਹਾਂਜੀ, ਇਹ ਸੀ ਬਹੁਤ ਹੀ ਸੋਹਣਾ ਡਿਜ਼ਾਈਨ ਜੀ। ਹੁਣ ਜੋ ਫੇਰ ਫੈਬਰਿਕ ਆਇਆ ਜੀ, ਔਰਗੈਂਜਾ ਦੇ ਵਿੱਚ ਹੈ ਤੇ ਨੌ ਰੰਗਾਂ ਦੇ ਵਿੱਚ ਇਹ ਚਾਰਟ ਆਇਆ ਜੀ। ਮਾਡਲ ਪੀਸ ਹੈ ਜੀ, ਤੁਸੀਂ ਇਹ ਚੈੱਕ ਕਰ ਸਕਦੇ ਹੋ ਜੀ। ਤੇ ਨੌ ਰੰਗਾਂ ਦੇ ਵਿੱਚ ਇਹ ਮਾਲ ਆਇਆ ਜੀ। ਰੰਗ ਬਹੁਤ ਸੋਹਣੇ ਹੈ ਜੀ। ਵਾਈਨ ਕਲਰ ਜੀ, ਹਾਂਜੀ, ਯੈਲੋ ਕਲਰ ਜੀ, ਮਾਊਸ ਸ਼ੇਡ ਜੀ, ਫਰੋਜ਼ੀ ਕਲਰ, ਪੀਚ ਕਲਰ, ਹਾਂਜੀ, ਤਾਂਬਾ ਸ਼ੇਡ ਜੀ, ਨਾਬੀ ਰੰਗ ਜੀ, ਨਾਬੀ ਰੰਗ ਜੀ, ਮਰਜੈਂਟਾ ਐਂਡ ਪੈਰਟ ਜੀ। ਜੀ ਇਸ ਤੋਂ ਬਾਅਦ ਜੀ ਜੋ ਆਪਣੇ ਕੋਲ ਅਗਲਾ ਡਿਜ਼ਾਈਨ ਆ ਰਿਹਾ ਜੀ, ਇਹ ਕਰੇਪ ਦੇ ਉੱਤੇ ਆ ਰਿਹਾ ਜੀ। ਕਰੇਪ ਦੇ ਉੱਤੇ ਪੰਜ ਰੰਗਾਂ ਦੇ ਵਿੱਚ ਇਹ ਚਾਰਟ ਹੈ ਜੀ। ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਆ ਤੁਸੀਂ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਤੁਸੀਂ ਪ੍ਰੋਪਰ ਪਿਕਸ ਦੀ ਪਿਕ ਚਾਹੀਦੀ ਹੈ ਜੀ, ਤੁਸੀਂ WhatsApp ਤੇ ਮੈਸੇਜ ਕਰਕੇ ਸਾਡੇ ਤੋਂ ਮੰਗਵਾ ਸਕਦੇ ਹੋ। ਔਰੇਂਜ ਕਲਰ ਸੀ ਜੀ, ਰੈੱਡ ਕਲਰ ਹੈ ਜੀ, ਬਹੁਤ ਹੀ ਸੋਹਣਾ ਰੈੱਡ ਕਲਰ ਹੈ। ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ, ਵਰਕ ਬਹੁਤ ਹੀ ਸੋਹਣਾ ਕੀਤਾ ਹੋਇਆ ਜੀ। ਮਰਜੈਂਟਾ ਕਲਰ ਹੈ ਜੀ, ਨਾਬੀ ਕਲਰ ਹੈ ਜੀ ਐਂਡ ਮਰਜੈਂਟਾ ਕਲਰ ਡਾਰਕ ਦੇ ਵਿੱਚ ਹੈ ਜੀ। ਹਾਂਜੀ, ਇਹ ਆਪਣੇ ਕੋਲ ਡਸਟੀ ਚਾਰਟ ਆ ਗਿਆ ਜੀ। ਡਸਟੀ ਚਾਰਟ ਆ ਚੁੱਕੇ ਹੈ ਜੀ ਇਹ। ਹਾਂਜੀ, ਬਜ਼ੁਰਗਾਂ ਦੇ ਲਈ ਬਹੁਤ ਹੀ ਸੋਹਣੇ ਸੂਟ ਹੈ ਜੀ ਇਹ। ਤੁਸੀਂ ਸ਼ੋਪ ਤੇ ਵਿਜ਼ਿਟ ਕਰਕੇ ਇਹ ਖਰੀਦ ਸਕਦੇ ਹੋ ਜੀ। ਹਾਂਜੀ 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 ਇਹ ਔਰਗੈਂਜਾ ਤੇ ਆਇਆ ਜੀ ਡਿਜ਼ਾਈਨ ਤੇ ਇਹ ਅਸੀਂ ਕਾਫੀ ਜ਼ਿਆਦਾ ਸੇਲ ਕਰ ਚੁੱਕੇ ਹਾਂ ਜੀ ਇਹ ਡਿਜ਼ਾਈਨ ਜੀ। ਤੇ ਤੁਸੀਂ ਚੈੱਕ ਕਰੋ, ਇਸ ਵਾਰ ਸਾਡੇ ਕੋਲ, ਪਿੱਛੇ ਸਾਡੇ ਕੋਲ ਸਿਰਫ ਦੋ ਰੰਗ ਆਉਂਦੇ ਸੀ, ਇਸ ਵਾਰ ਸਾਡੇ ਕੋਲ ਨੌ ਰੰਗਾਂ ਦੇ ਵਿੱਚ ਮਾਲ ਆਇਆ ਜੀ। ਹਾਂਜੀ, ਬਲੈਕ ਕਲਰ ਜੀ, ਬਲੈਕ ਕਲਰ ਜੀ, ਮਹਿੰਦੀ ਕਲਰ ਜੀ, ਔਰਗੈਂਜਾ ਦੇ ਉੱਤੇ ਹੈ ਜੀ। ਬਹੁਤ ਹੀ ਸਫਾਈ ਦੇ ਵਿੱਚ ਕੰਮ ਕੀਤਾ ਹੋਇਆ ਹੈ ਜੀ। ਬਾਜੂ ਐਂਡ ਬਾਟਮ the work ਵੀ ਨਾਲ ਦਿੱਤਾ ਹੋਇਆ ਜੀ। ਹਾਂਜੀ, ਫਰੋਜੀ ਕਲਰ ਜੀ, ਨਾਭੀ ਰੰਗ ਜੀ, ਯੈਲੋ। ਇਹ ਇਕਲੌਤਾ ਪੀਸ ਹੈ ਜੀ ਜੋ ਲਾਈਨਿੰਗ ਦੇ ਵਿੱਚ ਹੈ, ਔਰਗੈਂਜਾ ਲਾਈਨਿੰਗ ਦੇ ਵਿੱਚ ਹੈ। ਹਾਂਜੀ, ਬਲੈਕ ਜੀ, ਤਾਂਬਾ ਸ਼ੇਡ ਜੀ ਐਂਡ ਕਰੀਮ ਕਲਰ ਜੀ। ਹਾਂਜੀ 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 ਹੁਣ ਆਪਾਂ ਫਿਰ ਤੋਂ ਸਟਾਰਟਿੰਗ ਤੇ ਆਉਂਦੇ ਹਾਂ ਜੀ। ਤੇ ਹਾਂਜੀ, ਇਹ ਤੁਹਾਡੇ ਕੋਲ ਤਿੰਨ ਰੰਗਾਂ ਦੇ ਵਿੱਚ ਮਾਲ ਆਇਆ ਜੀ। ਬਹੁਤ ਹੀ ਸੋਹਣਾ ਫੈਬਰਿਕ ਹੈ ਜੀ, ਸ਼ਿਮਰ ਦੇ ਉੱਤੇ ਹੈ ਜੀ। ਇਹ ਸ਼ਿਮਰ ਦੇ ਉੱਤੇ ਜੀ ਤਿੰਨ ਕਲਰ ਦੇ ਵਿੱਚ ਮਾਲ ਹੈ ਜੀ, ਪੀਚ, ਫਰੋਜੀ ਐਂਡ ਸੀ ਗ੍ਰੀਨ ਪੈਰਟ ਜੀ। ਹਾਂਜੀ, ਇਹ ਡਿਜ਼ਾਈਨ ਬਰਬਰੀ ਸ਼ਿਮਰ ਦੇ ਉੱਤੇ ਹੈ ਜੀ। ਬਰਬਰੀ ਸ਼ਿਮਰ ਦੇ ਉੱਤੇ ਜੀ ਸਾਡੇ ਕੋਲ ਫੈਬਰਿਕ ਆਇਆ ਸੀ ਜੀ। ਚਾਰ ਰੰਗਾਂ ਦੇ ਵਿੱਚ ਮਾਲ ਹੈ ਜੀ, ਇੰਗਲਿਸ਼ ਕਲਰ ਦੇ ਵਿੱਚ ਮਾਲ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਹਾਂਜੀ, ਦਿਖਾਈ ਚਲੋ ਅੱਗੇ। ਹਾਂਜੀ, ਸੈਕਿੰਡ ਕਲਰ ਜੀ, ਥਰਡ ਕਲਰ, ਫੋਰਥ ਕਲਰ ਜੀ। ਹਾਂਜੀ, ਇਸ ਤੋਂ ਬਾਅਦ ਜੀ ਜੋ ਆਪਣੇ ਕੋਲ ਫੋਰਥ ਨੈਕਸਟ ਡਿਜ਼ਾਈਨ ਹੈ ਜੀ, ਗਲਾਸ ਦੇ ਉੱਤੇ ਹੈ ਜੀ। ਡਾਰਕ ਰੰਗਾਂ ਦੇ ਵਿੱਚ ਇਹ ਮਾਲ ਹੈ ਜੀ। ਹੈਂਡ ਵਰਕ ਦਾ ਸਾਰਾ ਕੰਮ ਕੀਤਾ ਹੋਇਆ ਜੀ। ਪਹਿਲਾ ਕਲਰ ਦੇਖੋ ਜੀ, ਗਲਾਸ ਦੇ ਵਿੱਚ ਜੀ, ਯੈਲੋ ਕਲਰ ਜੀ, ਬਹੁਤ ਸੋਹਣਾ ਵਰਕ ਹੈ ਜੀ। ਡਾਰਕ ਮਰਜੈਂਟਾ ਕਲਰ ਜੀ, ਡਾਰਕ ਮਰਜੈਂਟਾ ਜੀ, ਬਹੁਤ ਹੀ ਸੋਹਣਾ ਕਲਰ ਹੈ ਜੀ। ਇੰਗਲਿਸ਼ ਕਲਰ ਹੈ, ਸੌਰੀ, ਨਰਸਿੰਗ ਜਿਹਾ ਕਲਰ ਹੈ ਜੀ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਵੀਡੀਓ ਦੇ ਵਿੱਚ ਹੋਰ ਕੋਈ ਕਲਰ ਆ ਰਿਹਾ ਜੀ। ਹਾਂਜੀ, ਜੋ ਨੈਕਸਟ ਕਲਰ ਹੈ ਜੀ, ਇਹ ਤਾਂਬਾ ਸ਼ੇਡ ਹੈ ਜੀ। ਹਾਂਜੀ, ਇਸ ਤੋਂ ਬਾਅਦ ਵੀ ਜੋ ਵਰਕ ਹੈ ਜੀ, ਕ੍ਰਸ਼ ਦੇ ਉੱਤੇ ਸੂਟ ਆਇਆ ਜੀ। ਇਹ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਕ੍ਰਸ਼ ਦੇ ਵਿੱਚ ਬਣਿਆ ਹੋਇਆ ਜੀ। ਤਿੰਨ ਰੰਗਾਂ ਦੇ ਵਿੱਚ ਇਹ ਚਾਰਟ ਹੈ ਜੀ, ਲਾਈਟ ਫਰੋਜੀ ਜੀ, ਪੀਚ ਫਰੋਜੀ, ਪੀਚ ਐਂਡ ਲਵੈਂਡਰ ਜੀ। ਤਿੰਨ ਰੰਗਾਂ ਦੇ ਵਿੱਚ ਇਹ ਮਾਲ ਆਇਆ ਜੀ ਆਪਣੇ ਕੋਲ। ਹਾਂਜੀ, ਬਹੁਤ ਸੋਹਣੇ ਮਾਲ ਹੈ ਜੀ ਸਾਰੇ। ਆ ਤੁਸੀਂ ਚੈੱਕ ਕਰ ਸਕਦੇ ਹੋ ਜੀ। ਨੈਕਸਟ ਡਿਜ਼ਾਈਨ ਔਰਗੈਂਜਾ ਦੇ ਵਿੱਚ ਹੈ, ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੈ ਜੀ। ਘੇਰੇ ਦਾ ਕੰਮ ਹੈ ਜੀ ਤੇ ਚਾਰ ਰੰਗਾਂ ਦੇ ਵਿੱਚ ਮਾਲ ਹੈ ਜੀ। ਐਵੇਂ ਰੱਖ ਦਿਓ। ਹਾਂਜੀ, ਮਹਿੰਦੀ ਜੀ, ਤਾਂਬਾ, ਰੈੱਡ ਐਂਡ ਨੇਵੀ ਜੀ। ਇਹ ਚਾਰ ਰੰਗਾਂ ਦੇ ਵਿੱਚ ਮਾਲ ਹੈ ਜੀ। ਹਾਂਜੀ, ਰੱਖ ਦਿਓ ਇੱਧਰ। ਜੋ ਲਾਸਟ ਤੇ ਇੱਕ ਫੇਰ ਬਜ਼ੁਰਗਾਂ ਦੇ ਲਈ ਹੈਂਡ ਵਰਕ ਦੇ ਵਿੱਚ ਆਪਣੇ ਕੋਲ ਇੱਕ ਸਟਾਕ ਆਇਆ ਜੀ। ਬਹੁਤ ਹੀ ਸੋਹਣਾ ਸਟਾਕ ਹੈ, ਚਾਰ ਰੰਗਾਂ ਦੇ ਵਿੱਚ ਹੈ, ਤੁਸੀਂ ਚੈੱਕ ਕਰ ਲਓ। ਤੇ ਜੋ ਫੈਬਰਿਕ ਜੀ, ਇਹ ਕ੍ਰਸ਼ ਕੀਤਾ ਹੋਇਆ ਜੀ, ਕ੍ਰਸ਼ ਕੀਤਾ ਹੋਇਆ ਫੈਬਰਿਕ ਹੈ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ ਜੀ, ਹੈਂਡ ਵਰਕ ਦਾ ਕੰਮ ਹੈ ਜੀ। ਹਾਂਜੀ, ਨੈਕਸਟ ਚੱਲੋ ਜੀ ਅਗਲੇ ਡਿਜ਼ਾਈਨ ਤੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਆ ਤੁਸੀਂ ਦੇਖ ਸਕਦੇ ਹੋ, ਕਾਫੀ ਸਟਾਕ ਆਪਣੇ ਕੋਲ ਕਢਾਈ ਦਾ ਨਵਾਂ ਆਇਆ ਜੀ। ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਪਰਚੇਜ਼ ਕਰ ਸਕਦੇ ਹੋ ਜੀ। ਇਹ ਔਰਗੈਂਜਾ ਦੇ ਉੱਤੇ ਹੈ ਜੀ, ਗਲੇ ਦਾ ਕੰਮ ਹੈ ਜੀ, ਚਾਰ ਰੰਗਾਂ ਦੇ ਵਿੱਚ ਮਾਲ ਹੈ। ਹਾਂਜੀ ਹਾਂਜੀ ਰੱਖ ਦਿਓ ਸਾਈਡ ਤੇ ਜੀ। ਨੈਕਸਟ ਜੋ ਡਿਜ਼ਾਈਨ ਹੈ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ।
ਹਾਂਜੀ, ਇਹ ਗਲੇ ਦਾ ਕੰਮ ਕੀਤਾ ਹੋਇਆ ਮਾਡਲ ਪੀਸ ਹੈ ਜੀ। ਆਹ ਤੁਸੀਂ ਪਿਕ ਦੇ ਵਿੱਚ ਦੇਖ ਸਕਦੇ ਹੋ, ਸੇਮ ਇਸ ਤਰ੍ਹਾਂ ਦੇ ਹੀ ਪੀਸ ਹੈ ਜੀ। ਤੇ ਪੰਜ ਰੰਗਾਂ ਦੇ ਵਿੱਚ ਮਾਲ ਹੈ ਜੀ, ਯੈਲੋ, ਤਾਂਬਾ, sea green parrot and magenta and black ਜੀ। ਹਾਂਜੀ, ਹੁਣ ਆਪਣੇ ਕੋਲ ਥੋੜ੍ਹੇ ਜਿਹੇ ਡਿਜ਼ਾਈਨ ਰਹਿ ਗਏ ਜੀ, ਫਿਰ ਆਪਾਂ ਵੀਡੀਓ ਨੂੰ ਫਿਨਿਸ਼ ਕਰਦੇ ਹਾਂ ਜੀ। ਹਾਂਜੀ, ਇਹ ਇਹ ਵੀ ਔਰਗੈਂਜਾ ਦੇ ਉੱਤੇ ਹੈ ਜੀ, ਬਹੁਤ ਹੀ ਸੋਹਣਾ ਕੰਮ ਹੈ, ਕੰਮ ਬਹੁਤ ਹੀ ਸੋਹਣਾ ਹੈ ਸਾਰਿਆਂ ਦਾ ਜੀ। ਤੇ ਤੁਸੀਂ ਚੈੱਕ ਕਰ ਸਕਦੇ ਹੋ ਜੀ, ਆਹ ਸਟਾਕ ਹੈ ਜੀ ਆਪਣਾ। ਹਾਂਜੀ ਹਾਂਜੀ, ਇਹ ਸ਼ਿਮਰ ਦੇ ਉੱਤੇ ਹੈ ਜੀ, ਘੇਰੇ ਦਾ ਕੰਮ ਹੈ। ਇਹ ਸੇਮ ਡਿਜ਼ਾਈਨ ਆਪਣੇ ਕੋਲ ਔਰਗੈਂਜਾ ਦੇ ਵਿੱਚ ਵੀ ਆਇਆ ਸੀ ਤੇ ਆਪਾਂ ਸ਼ਿਮਰ ਦੇ ਵਿੱਚ ਵੀ ਲਿਆਂਦਾ, ਕਿਉਂਕਿ ਡਿਜ਼ਾਈਨ ਬਹੁਤ ਸੋਹਣਾ, ਉਠਾਅ ਬਹੁਤ ਸੋਹਣਾ ਹੁੰਦਾ ਜੀ। ਚਾਰ ਰੰਗਾਂ ਦੇ ਵਿੱਚ ਮਾਲ ਹੈ ਜੀ। ਹਾਂਜੀ ਜੀ, ਹੁਣ ਨੈਕਸਟ ਹੈ ਜੀ, ਇਹ ਗਲੇ ਦਾ ਕੰਮ ਹੈ ਜੀ, ਚਾਰ ਰੰਗਾਂ ਦੇ ਵਿੱਚ ਮਾਲ ਹੈ, ਸ਼ਿਮਰ ਦੇ ਉੱਤੇ ਹੈ ਜੀ ਇਹ ਵੀ ਸਟਾਕ। ਹਾਂਜੀ, ਹੁਣ ਇਹ ਲਾਸਟ ਡਿਜ਼ਾਈਨ ਹੈ ਜੀ, ਬਹੁਤ ਹੀ ਰੀਜ਼ਨੇਬਲ ਰੇਂਜ ਦੇ ਵਿੱਚ ਹੈ, ਔਰਗੈਂਜਾ ਦੇ ਉੱਤੇ ਹੈ, ਨੈਕ ਦਾ ਕੰਮ ਕੀਤਾ ਹੋਇਆ ਜੀ। ਆਹ ਤੁਸੀਂ ਦੇਖ ਸਕਦੇ ਹੋ, ਚਾਰ ਰੰਗ ਦਿਖਾ ਦਿਓ ਜੀ। ਹਾਂਜੀ, ਇਹ ਚਾਰ ਰੰਗਾਂ ਦੇ ਵਿੱਚ ਸਟਾਕ ਹੈ ਜੀ। ਹਾਂਜੀ, ਸਾਈਡ ਤੇ ਰੱਖ ਦਿਓ ਜੀ। ਹਾਂਜੀ, ਇਹ ਸਾਰਾ ਸਟਾਕ ਸੀ ਜੀ ਵਰਕ ਵਾਲਾ ਜੀ, ਜੋ ਅੱਜ ਅਸੀਂ ਤੁਹਾਨੂੰ ਸ਼ੋਅ ਕੀਤਾ ਹੈ ਜੀ। ਜੋ ਸਾਡੇ ਨਿਊ ਸਬਸਕ੍ਰਾਈਬਰ ਹੈ ਜੀ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਜੀ, ਵੀਡੀਓ ਨੂੰ ਲਾਈਕ ਕਰਨ ਜੀ, ਕਮੈਂਟ ਜਰੂਰ ਕਰਨ ਜੀ। ਕੋਈ ਵੀ ਇਹਨਾਂ ਸੂਟਸ ਦਾ ਰੇਟ ਪੁੱਛਣਾ ਚਾਹੁੰਦਾ ਜੀ, ਸਾਨੂੰ ਡੀ ਐਮ ਕਰ ਸਕਦਾ ਹੈ ਜੀ ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ ਤੇ। ਐਂਡ ਇੱਕ ਵਾਰ ਫਿਰ ਤੋਂ ਮੈਂ ਸ਼ੋਪ ਦਾ ਐਡਰੈਸ ਦੱਸ ਰਿਹਾ ਜੀ, ਅੰਗਰੇਜ਼ ਮਿੱਤਲ ਵਾਲੀ ਗਲੀ ਦੇ ਵਿੱਚ ਸ਼ੋਪ ਹੈ ਜੀ। ਬੱਸ ਸਟੈਂਡ ਤੋਂ ਜੀ ਪੰਜ ਮਿੰਟ ਦਾ ਰਸਤਾ ਹੈ ਅੰਗਰੇਜ਼ ਮਿੱਤਲ ਵਾਲੀ ਗਲੀ ਤੱਕ ਆਉਣ ਦੇ ਲਈ, ਤੇ ਇਸ ਗਲੀ ਦੇ ਵਿੱਚ KAKA CLOTH House ਦੀ ਸ਼ੋਪ ਸਥਿਤ ਹੈ। ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ ਤੇ ਤੁਸੀਂ WhatsApp ਕਰਕੇ ਸ਼ੋਪ ਤੇ ਵਿਜ਼ਿਟ ਕਰ ਸਕਦੇ ਹੋ। ਐਂਡ ਕੋਈ ਵੀ ਸੂਟ ਦਾ ਰੇਟ ਪੁੱਛਣਾ ਤਾਂ ਇਸ ਨੰਬਰ 'ਤੇ ਹੀ ਤੁਸੀਂ ਮੈਸੇਜ ਕਰਕੇ ਰੇਟ ਦਾ, ਸੂਟ ਦਾ ਰੇਟ ਪੁੱਛ ਸਕਦੇ ਹੋ ਜੀ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।